ਆਪਣੇ ਵਿਆਹ ਦੀ ਸ਼ਾਪਿੰਗ ਕਰਕੇ ਘਰ ਪਰਤ ਰਹੇ ਮੁੰਡੇ ਨਾਲ ਵਾਪਰਿਆ ਦਰਦਨਾਕ ਹਾਦਸਾ। ਦਰਦਨਾਕ ਸੜਕ ਹਾਦਸੇ 'ਚ ਵਿਆਹ ਵਾਲਾ ਮੁੰਡਾ ਤੇ ਉਸ ਦਾ ਸਾਥੀ ਗੰਭੀਰ ਜ਼ਖਮੀ ਹੋਏ ਨੇ। ਦਰਅਸਲ ਜਲਾਲਾਬਾਦ ਹਲਕੇ ਦੇ ਫਿਰੋਜ਼ਪੁਰ ਰੋਡ ਤੇ ਪਿੰਡ ਅਮੀਰ ਖਾਸ ਪੈਟਰੋਲ ਪੰਪ ਨੇੜੇ ਇੱਕ ਕਾਰ ਤੇ ਮੋਟਰਸਾਈਕਲ ਵਿਚਾਲੇ ਭਿਆਨਕ ਟੱਕਰ ਹੋਈ ਤੇ ਉਸ ਟੱਕਰ 'ਚ ਵਿਆਹ ਵਾਲਾ ਮੁੰਡਾ ਤੇ ਉਸ ਦਾ ਸਾਥੀ ਗੰਭੀਰ ਜ਼ਖਮੀ ਹੋ ਗਏ। ਇਹ ਦੋਵੇਂ ਜਣੇ ਮੋਟਰਸਾਈਕਲ ਤੇ ਸੀ ਤੇ ਆਪਣੇ ਘਰ ਘੜੌਲੀ ਦੇ ਪ੍ਰੋਗਰਾਮ ਦੇ ਲਈ ਸਮਾਨ ਖਰੀਦ ਕੇ ਜਾ ਰਹੇ ਸੀ। ਜਦੋਂ ਹੀ ਇਹ ਜਲਾਲਾਬਾਦ ਪਹੁੰਚੇ ਤਾਂ ਉੱਥੇ ਪੈਟਰੋਲ ਪੰਪ ਨੇੜੇ ਦਰਦਨਾਕ ਹਾਦਸਾ ਵਾਪਰ ਜਾਂਦਾ ਤੇ ਉਸ ਹਾਦਸੇ 'ਚ ਦੋਵੇਂ ਜਣੇ ਜ਼ਖਮੀ ਹੋ ਜਾਂਦੇ ਨੇ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਨੇ ਬੀਐਸਐਫ ਦੇ ਜਵਾਨਾਂ ਦੀ ਮਦਦ ਦੇ ਨਾਲ ਦੋਵਾਂ ਜਣਿਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਜਿੱਥੇ ਹੁਣ ਇਹਨਾਂ ਦੋਵਾਂ ਜਣਿਆਂ ਦਾ ਇਲਾਜ ਜਿਹੜਾ ਉਹ ਅ, ਕਰਵਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਉਸ ਥਾਂ ਦੀਆਂ ਦਿਖਾ ਰਹੇ ਹਾਂ ਜਿੱਥੇ ਹਾਦਸਾ ਵਾਪਰਦਾ। ਗੱਡੀ ਵੀ ਪੂਰੀ ਤਰ੍ਹਾਂ ਹਾਦਸਾ ਗ੍ਰਸਤ ਹੋਈ ਹੈ ਤੇ ਮੋਟਰਸਾਈਕਲ ਵੀ। ਮੋਟਰਸਾਈਕਲ ਤੇ ਵਿਆਹ ਵਾਲਾ ਮੁੰਡਾ ਤੇ ਉਸ ਦਾ ਸਾਥੀ ਸਵਾਰ ਸੀ, ਜਿਹੜੇ ਆਪਣੇ ਘਰ ਘੜੌਲੀ ਦਾ ਪ- ਸਮਾਨ ਜਿਹੜਾ ਲੈ ਕੇ ਜਾ ਰਹੇ ਸੀ ਤੇ ਉਦੋਂ ਹੀ ਇਹਨਾਂ ਦੋਵਾਂ ਦੇ ਨਾਲ ਹਾਦਸਾ ਵਾਪਰ ਜਾਂਦਾ। ਦੋਵੇਂ ਜਾਣੇ ਹਾਦਸਾ ਗ੍ਰਸਤ ਹੋ ਜਾਂਦੇ ਨੇ, ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹੁਣ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ।
ਵਾਕਿਆ ਜੀ, ਮੈਂ ਅਸੀਂ ਜਾ ਰਹੇ ਸੀ, ਮੈਂ ਤੇ ਸਾਡੇ ਇੱਕ ਸਬ ਇੰਸਪੈਕਟਰ, ਤੇ ਅਸੀਂ ਕਿਸੇ ਕੰਮ ਤੋਂ ਫਾਰਗ ਹੋ ਕੇ ਥਾਣੇ ਜਾ ਰਹੇ ਸੀ ਮੀਰ ਖਾਸ।
ਜੀ।
ਮੈਂ ਉੱਥੇ ਮੁੱਖ ਮੁੰਸ਼ੀ ਵਜੋਂ ਤੈਨਾਤ ਆ।
ਜੀ ਜੀ।
ਕੁਦਰਤੀ ਸਾਨੂੰ ਪਤਾ ਲੱਗਿਆ ਵੀ ਇੱਥੇ ਇੱਕ ਰੋਡ ਸਾਈਡ ਐਕਸੀਡੈਂਟ ਹੋ ਗਿਆ।
ਹਾਂ।
ਅਸੀਂ ਆਦੀ ਪੋਜੀਸ਼ਨ ਸਮਝਦੇ ਹੋਏ, ਆਦੀ ਵੈਲਿਊ ਸਮਝਦੇ ਹੋਏ, ਬਿਨਾਂ ਕਿਸੇ ਕੰਪਲੇਂਟ ਤੋਂ, ਇਨਸਾਨੀਅਤ ਦੇ ਨਾਤੇ, ਆਦੀ ਪੁਲਿਸਿੰਗ ਦੇ ਨਾਤੇ ਇਹ ਗੱਡੀ ਰੋਕ ਕੇ ਘਾਇਲਾਂ ਨੂੰ ਬੀਐਸਐਫ ਦੀ ਮਦਦ ਨਾਲ, ਡਿਪਟੀ ਕਮਾਂਡੈਂਟ ਸਾਹਿਬ ਹੈਗੇ ਨੇ ਅ, ਦੀਪੂ ਰਾਏ ਜੀ ਇੱਕ ਸੌ ਉਣਹੱਤਰ ਬਟਾਲੀਅਨ ਦੇ, ਉਹਨਾਂ ਨੇ ਮੌਕੇ ਤੇ ਆਪਦੀ ਗੱਡੀ ਵਿੱਚ, ਸਰਕਾਰੀ ਗੱਡੀ ਵਿੱਚ ਪੇਸ਼ੈਂਟ ਨੂੰ ਚੱਕ ਕੇ ਸਿਵਲ ਹਸਪੀਟਲ ਜਿਹੜਾ ਐਡਮਿਟ ਕਰਵਾਇਆ, ਜਿਹੜੇ ਇਲਾਜ ਦੌਰਾਨ ਨੇ।
ਹੂੰ। ਜੀ।
ਫਿਲਹਾਲ ਕੰਡੀਸ਼ਨ ਇੱਕ ਦੀ ਕ੍ਰਿਟੀਕਲ ਹੈ, ਇੱਕ ਦੀ ਠੀਕ।
ਹੂੰ। ਕੋਈ ਪਤਾ ਲੱਗਿਆ ਕਿੱਥੋਂ ਦੇ ਸੀ ਦੋ?
ਨਹੀਂ ਨਹੀਂ ਸਰ, ਹਾਲੇ ਤਫਤੀਸ਼ ਦਾ ਅ, ਮਾਮਲਾ ਹੈ, ਉਹ ਮਾਨਯੋਗ ਐਸਐਚਓ ਸਾਹਿਬ ਦੇਖਣਗੇ। ਤੇ ਆ ਲੋਕਾਂ ਦੀ ਸਾਰਿਆਂ ਦੀ ਮਦਦ ਨਾਲ ਆਪਾਂ ਇਹ ਜਿੰਨਾ ਜਿੰਨਾ ਜਲਦੀ ਹੋ ਸਕਿਆ ਰੈਸਕਿਊ ਕਰ ਲਈ ਹੈ।